ਦੋਸਤੋ, ਇਸ ਵੀਰ ਦੇ ਹੱਕ ਦੇ ਵਿੱਚ ਵੋਟ ਪਾ ਕੇ ਤੁਸੀਂ ਵੀ ਇਸ ਦੀ ਸਜ਼ਾ ਜਿਹੜੀ ਘੱਟ ਕਰਾਉਣ ਦੇ ਵਿੱਚ ਇਸ ਦੀ ਮਦਦ ਕਰ ਸਕਦੇ ਹੋ ਤੇ ਆਪਣਾ ਬਣਦਾ ਯੋਗਦਾਨ ਪਾ ਸਕਦੇ ਹੋ। ਦੋਸਤੋ, ਗਲਤੀਆਂ ਸਭ ਤੋਂ ਹੋ ਜਾਂਦੀਆਂ ਨੇ। ਅੱਜ ਤੁਹਾਨੂੰ ਵੋਟ ਪਾਉਣੀ ਸਿਖਾਵਾਂਗੇ। ਪਟੀਸ਼ਨ ਹੈ ਜਿਹੜੀ ਉਹ ਪੈ ਰਹੀ ਹੈ, ਜਿੱਥੇ ਬਹੁਤ ਸਾਰੇ ਲੋਕ, ਬਹੁਤ ਸਾਰੇ ਵੀਰ ਹਰ ਸੈਕਿੰਡ ਤੇ ਜਿਹੜੀ ਵੋਟ ਪਾ ਰਹੇ ਨੇ, ਪਟੀਸ਼ਨ ਪਾ ਰਹੇ ਨੇ। ਦੋਸਤੋ, ਗਲਤੀ ਇਨਸਾਨ ਤੋਂ ਹੁੰਦੀ ਹੈ, ਗਲਤੀ ਦੀ ਸਜ਼ਾ ਗਲਤੀ ਦੀ ਤਰ੍ਹਾਂ ਹੀ ਹੋਣੀ ਚਾਹੀਦੀ ਹੈ। ਰੋਡ ਤੇ ਚੱਲਦਿਆਂ ਤੋਂ ਬਹੁਤ ਸਾਰੇ ਡਰਾਈਵਰ ਵੀਰਾਂ ਤੋਂ, ਅਸੀਂ ਖੁਦ ਕਾਰ ਲੈ ਕੇ ਜਾਂਦੇ ਹਾਂ, ਰੋਡ ਦੇ ਉੱਤੇ ਬਹੁਤ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਪਰ ਅਗਰ ਤੁਹਾਡੇ ਤੋਂ ਕੋਈ ਗਲਤੀ ਹੋਈ ਹੈ ਤਾਂ ਉਸ ਦੀ ਸਜ਼ਾ ਗਲਤੀ ਦੀ ਤਰ੍ਹਾਂ ਹੀ ਹੋਣੀ ਚਾਹੀਦੀ ਹੈ, ਰੰਜਿਸ਼ ਦੀ ਤਰ੍ਹਾਂ ਨਹੀਂ। ਇਸ ਨੇ ਜੋ ਵੀ ਇਸ ਤੋਂ ਗਲਤੀ ਹੋਈ ਹੈ, ਇਹਨੇ ਰੋਂਗ ਟਰਨ ਜਿਹੜਾ ਲਿਆ, ਇਲੀਗਲ ਤੌਰ ਤੇ ਇਹਨੇ ਜਿਹੜਾ ਟਰਨ ਲਿਆ, ਪਰ ਇੱਥੇ ਇਹ ਵੀ ਦੇਖਣ ਯੋਗ ਬਣਦਾ ਹੈ ਕਿ ਉਹ ਇਸ ਨੇ ਜਾਣਬੁੱਝ ਕੇ ਨਹੀਂ ਲਿਆ ਅਤੇ ਜਿਹੜੀ ਗਲਤੀ ਦੇ ਨਾਲ ਉਹ ਟਰਨ ਲਿਆ ਸੀ। ਅਤੇ ਉਸ ਤੋਂ ਬਾਅਦ ਇਹ ਵੀ ਦੇਖਿਆ ਜਾਣਾ ਚਾਹੀਦਾ ਸੀ ਕਿ ਜੋ ਰੋਡ ਦੇ ਉੱਤੇ ਕਾਰ ਆ ਰਹੀ ਸੀ, ਕਾਰ ਵਾਲੇ ਨੂੰ ਵੀ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਸੀ ਕਿ ਉਸ ਰੋਡ ਦੇ ਉੱਤੇ ਜਿਹੜਾ ਅੱਗੇ ਟਰੱਕ ਮੁੜ ਰਿਹਾ ਜਾਂ ਨਹੀਂ। ਚਲੋ, ਇਸ ਤੋਂ ਗਲਤੀ ਹੋਈ, ਆਪਾਂ ਮੰਨਦੇ ਹਾਂ ਗਲਤੀ ਹੋਈ, ਗਲਤੀ ਦੀ ਸਜ਼ਾ ਵੀ ਮਿਲਣੀ ਚਾਹੀਦੀ ਹੈ, ਪਰ ਇਸ ਤਰ੍ਹਾਂ ਸਜ਼ਾ ਨਹੀਂ ਮਿਲਣੀ ਚਾਹੀਦੀ ਜਿਸ ਤਰ੍ਹਾਂ ਇਸ ਵੀਰ ਨੂੰ ਦਿੱਤੀ ਜਾ ਰਹੀ ਹੈ ਕਿ ਇਸ ਨੂੰ ਇੱਕ ਰੰਗ ਭੇ ਰੰਗ ਦੇ ਭੇਦ ਦੇ ਉੱਤੇ, ਨੇਸ਼ਨ ਦੇ ਭੇਦ ਦੇ ਉੱਤੇ ਅਲੱਗ ਤਰ੍ਹਾਂ ਦੀ ਇੱਕ ਇਹਦੀ ਵੱਖਰੀ ਜਿਹੜਾ ਇਸ ਲਈ ਇੱਕ ਕਾਨੂੰਨ ਬਣਾ ਦੀ ਤਰ੍ਹਾਂ ਇਹਨੂੰ ਟਰੀਟ ਕੀਤਾ ਜਾ ਰਿਹਾ, ਇੱਕ ਵੱਖਰਾ ਇਨਸਾਨ ਇਹਨੂੰ ਸਮਝਿਆ ਜਾ ਰਿਹਾ, ਉਸ ਦੇਸ਼ ਦਾ ਨਾ ਹੋਣ ਕਰਕੇ ਇਸ ਨੂੰ ਜਿਹੜੀ ਅਲੱਗ ਟਰੀਟਮੈਂਟ ਦਿੱਤੀ ਜਾ ਰਹੀ ਹੈ। ਸੋ ਉਸ ਤਰੀ ਉਸ ਚੀਜ਼ ਨੂੰ ਲੈ ਕੇ ਤੁਸੀਂ ਪਟੀਸ਼ਨ ਪਾਉਣੀ ਹੈ ਇਸ ਵੀਰ ਦੇ ਹੱਕ 'ਚ, ਤਾਂ ਜੋ ਇਸ ਨੂੰ ਇਸ ਦੀ ਬਣਦੀ ਸਜ਼ਾ ਹੀ ਮਿਲੇ, ਕਿਸੇ ਤਰ੍ਹਾਂ ਦਾ ਇਸ ਦੇ ਨਾਲ ਸਜ਼ਾ ਦੇ ਵਿੱਚ ਵਿਤਕਰਾ ਨਾ ਹੋਵੇ। ਤੇ ਦੋਸਤੋ, ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਪੰਜਾਬ ਦੇ ਹਰ ਘਰ ਵਿੱਚ ਜਾਵੇ ਤੇ ਇਸ ਵੀਰ ਦੇ ਜਿਹੜਾ ਪੱਖ ਦੇ ਵਿੱਚ ਲੋਕ ਆ ਜਿਹੜਾ ਬੋਲ ਸਕਣ, ਖੜ ਸਕਣ, ਪਟੀਸ਼ਨ ਜਾਰੀ ਕਰ ਸਕਣ। ਤੁਸੀਂ ਕਰਨਾ ਕੀ ਹੈ, ਇਸ ਤਰ੍ਹਾਂ ਕੋਈ ਵੀ ਲਿੰਕ ਵੈਸੇ ਮੈਂ ਤੋਂ ਉੱਪਰ ਬਾਇਓ 'ਚ ਦੇ ਦੂੰਗਾ, ਅਗਰ ਤੁਸੀਂ YouTube ਤੇ ਵੀਡੀਓ ਦੇਖ ਰਹੇ ਹੋ ਤਾਂ ਮੈਂ ਜਿਹੜਾ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਜ਼ਰੂਰ ਛੱਡੂੰਗਾ। ਅਗਰ Facebook ਦੇ ਉੱਤੇ ਦੇਖ ਰਹੇ ਹੋ ਤੁਸੀਂ ਵੀਡੀਓ ਤਾਂ ਮੈਂ ਉੱਪਰ ਜਿਹੜਾ ਇਸ ਦਾ ਲਿੰਕ ਜਿਹੜਾ ਨਾਮ ਦੇ ਵਿੱਚ ਜਿੱਥੇ ਆਪਾਂ ਟਾਈਟਲ ਪਾਉਂਦੇ ਹਾਂ, ਉੱਥੇ ਮੈਂ ਇਸ ਦਾ ਲਿੰਕ ਹੈ ਜਿਹੜਾ ਦੇ ਦੂੰਗਾ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਇਸ ਕਲਿੱਕ ਦੇ ਲਿੰਕ ਦੇ ਉੱਤੇ ਕਲਿੱਕ ਕਰਨਾ ਹੈ। ਲਿੰਕ ਦੇ ਉੱਤੇ ਕਲਿੱਕ ਕਰਦੇ ਹੀ ਇਸ ਤਰ੍ਹਾਂ ਦੀਆਂ ਤੁਸੀਂ ਦੇਖ ਸਕਦੇ ਹੋ। ਜਦੋਂ ਤੁਸੀਂ ਇਸ ਪਟੀਸ਼ਨ ਦੇ ਉੱਤੇ ਇੱਥੇ ਜਿਹੜਾ ਲਿੰਕ ਦਿੱਤਾ ਹੋਇਆ ਇਸ ਜਗ੍ਹਾ ਦੇ ਉੱਤੇ ਕਲਿੱਕ ਕਰੋਗੇ ਤਾਂ ਤੁਹਾਡਾ ਸਭ ਤੋਂ ਪਹਿਲਾਂ ਨਾਮ ਤੇ ਫਿਰ ਤੁਹਾਡਾ ਜਿਹੜਾ ਸਰਨੇਮ ਹੈ, ਜਿਵੇਂ ਸਿੰਘ ਲਾਉਂਦੇ ਨੇ ਕਿ ਗਿੱਲ ਲਾਉਂਦੇ ਨੇ ਜਾਂ ਜਿਸ ਤਰ੍ਹਾਂ ਦਾ ਵੀ ਗਰੇਵਾਲ ਲਾਉਂਦੇ ਨੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਲਾਉਂਦੇ ਨੇ, ਉਹ ਆਪਣਾ ਜਿਹੜਾ ਸਰਨੇਮ ਲਾ ਸਕਦੇ ਨੇ। ਉਸ ਤੋਂ ਬਾਅਦ ਤੁਸੀਂ ਨੀਚੇ ਆਓਗੇ ਥੋੜ੍ਹਾ ਜਿਹਾ, ਇਹ ਤੁਹਾਨੂੰ ਸਿਟੀ ਦਿੱਤੀ ਹੋਈ ਹੈ, ਨਾਲ ਹੀ ਇਸ ਉੱਪਰ ਪਹਿਲਾਂ ਦਾ ਜਿਹੜਾ ਤੁਸੀਂ ਆਪਣਾ ਜੀਮੇਲ ਐਡਰੈਸ ਹੈ, ਈਮੇਲ ਐਡਰੈਸ ਹੈ, ਉਹ ਪਾਓਗੇ। ਉਸ ਤੋਂ ਬਾਅਦ ਥੱਲੇ ਥੋੜ੍ਹਾ ਆਓਗੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਸਿਟੀ ਤੁਹਾਡੀ ਦੱਸੀ ਗਈ ਹੈ, ਤੁਸੀਂ ਆਪਣੀ ਸਿਟੀ ਫਿਲ ਕਰ ਦੇਣੀ ਹੈ। ਨੀਚੇ ਆਓਗੇ ਥੋੜ੍ਹਾ ਜਿਹਾ ਤਾਂ ਇਹਦੇ 'ਚ ਤੁਹਾਡਾ ਜਿਹੜਾ ਨਾਲ ਹੀ ਦਿੱਤਾ ਹੋਇਆ ਕਿ ਤੁਸੀਂ ਪਿੰਨ ਕੋਡ ਤੁਹਾਡਾ ਕੀ ਹੈ। ਥੱਲੇ ਤੁਸੀਂ ਬਲੂ ਟਿਕ ਲੱਗਿਆ ਹੋਇਆ, ਅਗਰ ਨਹੀਂ ਤੁਹਾਡੇ ਤੇ ਬਲੂ ਟਿਕ ਸ਼ੋਅ ਕਰ ਰਿਹਾ ਤਾਂ ਇੱਥੇ ਤੁਸੀਂ ਬਲੂ ਟਿਕ ਕਰ ਸਕਦੇ ਹੋ। ਉਸ ਤੋਂ ਬਾਅਦ ਥੱਲੇ ਆਉਂਗੇ, ਇਹਨੂੰ ਪਟੀਸ਼ਨ ਨੂੰ ਜਾਰੀ ਕਰ ਦੋਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਲੋਕ ਨੇ ਜਿਹੜੇ ਲਗਾਤਾਰ, ਉਸ ਤੋਂ ਬਾਅਦ ਨਾਲ ਦੀ ਨਾਲ ਇਹ ਫਿਲ ਹੋ ਜਾਊਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਹਰ ਸੈਕਿੰਡ ਤੇ ਕਿੰਨੇ ਲੋਕ ਆ ਜਿਹੜੇ ਉਹ ਇਸ ਪਟੀਸ਼ਨ ਨੂੰ ਫਿਲ ਕਰ ਰਹੇ ਨੇ ਤੇ ਪਟੀਸ਼ਨ ਪਾ ਰਹੇ ਨੇ ਇਸ ਵੀਰ ਦੇ ਹੱਕ ਦੇ ਵਿੱਚ। ਹਰ ਸੈਕਿੰਡ ਤੇ ਤੁਸੀਂ ਦੇਖੋਗੇ ਕਿ ਨਾਮ ਚੇਂਜ ਹੁੰਦੇ ਜਾ ਰਹੇ ਨੇ, ਹਰ ਸੈਕਿੰਡ ਤੇ ਨਵੇਂ ਤੋਂ ਨਵੇਂ ਜਿਹੜੇ ਵੀਰ ਹੈ ਭੈਣਾਂ ਵਿੱਚ ਸਾਰੇ ਜਿਹੜੇ ਇਸ ਨੂੰ ਚੇਂਜ ਕਰ ਰਹੇ ਨੇ। ਤਾਂ ਦੋਸਤੋ, ਰਿਕੁਐਸਟ ਹੈ ਕਿ ਤੁਸੀਂ ਵੀ ਜਾ ਕੇ ਅਗਰ ਤੁਹਾਨੂੰ ਲੱਗਦਾ ਕਿ ਇਸ ਨੇ ਗਲਤੀ ਕੀਤੀ ਹੈ ਤੇ ਇਸ ਦੀ ਗਲਤੀ ਦੀ ਹੀ ਇਹਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਇਹਨੂੰ ਕੋਈ ਐਕਸਟਰਾ ਜਾਂ ਇਹਦੇ ਨਾਲ ਕਿਸੇ ਤਰ੍ਹਾਂ ਦਾ ਅ, ਜੋ ਅ, ਮਤਲਬ ਇਸ ਤਰ੍ਹਾਂ ਦਾ ਕੁਝ ਨਾ ਹੋਵੇ ਜੋ ਅ, ਇਹਦੇ ਇਹਦੀ ਸਜ਼ਾ ਦੇ ਵਿੱਚ ਨਹੀਂ ਬਣਦਾ, ਕਿਉਂਕਿ ਇੱਕ ਗਲਤੀ ਦੀ ਸਜ਼ਾ ਗਲਤੀ ਦੀ ਤਰ੍ਹਾਂ ਹੋਣੀ ਚਾਹੀਦੀ ਹੈ। ਅਗਰ ਤੁਹਾਨੂੰ ਵੀ ਲੱਗਦਾ ਕਿ ਗਲਤੀ ਦੀ ਸਜ਼ਾ ਗਲਤੀ ਦੀ ਤਰ੍ਹਾਂ ਹੀ ਹੋਣੀ ਚਾਹੀਦੀ ਹੈ ਤਾਂ ਜ਼ਰੂਰ ਇਸ ਵੀਰ ਲਈ ਜਿਹੜਾ ਅ, ਹੰਬਲਾ ਮਾਰੋ, ਜ਼ਰੂਰ ਇਸ ਵੀਰ ਲਈ ਇੱਕ ਜਿਹੜੀ ਪਟੀਸ਼ਨ ਆ ਉਹ ਦਾਖਲ ਜ਼ਰੂਰ ਕਰੋ। ਧੰਨਵਾਦ ਜੀ।